ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਅੱਜ ਫਿਰ ਤੁਹਾਡੇ ਲਈ ਮੈਂ ਲੈਸ ਦੀ ਵੀਡੀਓ ਲੈ ਕੇ ਆਈ ਹਾਂ। ਤੇ ਇਹ ਮੈਂ ਤੁਹਾਨੂੰ ਦੱਸਾਂਗੀ ਕਿ ਲੈਸ ਜਿਹੜੀ ਆਪਾਂ ਘੇਰੇ ਔਰ ਚਾਕਾਂ ਨੂੰ ਦੋਨਾਂ ਨੂੰ ਇਕੱਠੀ ਕਿਵੇਂ ਲਾਉਣੀ ਆ ਤੇ ਨਾਲ ਜਿਹੜੀ ਇਹ ਵਾਲੀ ਆ ਮੈਚਿੰਗ ਜਿਹੜੀ ਪੱਟੀ ਆ ਉਹ ਕਿਵੇਂ ਲਾਉਣੀ ਆ। ਇਹ ਤੁਹਾਨੂੰ ਇੱਥੇ ਮੈਂ ਜਿਹੜਾ ਕੱਪੜਾ ਆ ਉਹ ਘੱਟ ਰੱਖਿਆ ਆ, ਮਤਲਬ ਮਾਰਜਨ ਵਾਸਤੇ ਸਿਰਫ ਕੱਪੜਾ ਆਪਾਂ ਰੱਖਿਆ ਜਿਹੜਾ ਆ 1 ਇੰਚ ਤੋਂ ਵੀ ਆਪਾਂ ਇਹ ਕੱਪੜਾ ਜਿਹੜਾ ਮਾਰਜਨ ਵਾਸਤੇ ਘੱਟ ਰੱਖਣਾ ਆ। ਤੇ ਇਹ ਲੈਸ ਲਈ ਹੋਈ ਹੈ ਜਿਗ ਜੈਗ ਦੀ, ਤੇ ਜਿਹੜੀ ਇਹ ਪੱਟੀ ਲਈ ਹੋਈ ਆ ਇਸ ਦੀ ਚੌੜਾਈ ਹੈਗੀ ਆ 2 ਇੰਚ ਤੋਂ 1 ਪੁਆਇੰਟ ਘੱਟ ਇਸ ਦੀ ਚੌੜਾਈ ਆ। ਤੇ ਪੱਟੀ ਜਿਹੜੀ ਇਹਨੂੰ ਮੈਂ ਪ੍ਰੈਸ ਦੇ ਨਾਲ ਇਸ ਤਰ੍ਹਾਂ ਪਹਿਲਾਂ ਇਹਦੀ ਤਹਿ ਜਿਹੜੀ ਆ ਉਹ ਬਿਠਾ ਲਈ ਆ ਤੇ ਇੱਥੇ ਜਿਹੜਾ ਉਹ ਵੀ ਪ੍ਰੋਪਰ ਨਿਸ਼ਾਨ ਲਗਾ ਲਿਆ। ਵੇਖੋ, ਕਰੀਜ਼ ਬਣਾ ਲਈ ਆ ਜਿੱਥੇ ਜਿੱਥੇ ਆਪਾਂ ਲੈਸ ਔਰ ਪੱਟੀ ਜਿਹੜੀ ਆ ਉਹ ਅਟੈਚ ਕਰਨੀ ਆ। ਤੇ ਹੁਣ ਆਪਾਂ ਇਹ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਕੀ ਕਰਨਾ ਹੈ, ਉੱਪਰ ਜਿੱਥੇ ਚਾਕ ਤੇ ਆਪਾਂ ਜਿੱਥੋਂ ਸਟਾਰਟ ਕਰਨੀ ਆ ਇਹ ਲੈਸ ਔਰ ਪੱਟੀ ਲਗਾਉਣੀ, ਇੱਥੇ ਥੋੜੀ ਜਿੰਨੀ ਉੱਪਰ ਆਪਾਂ ਰੱਖ ਲੈਣੀ ਆ। ਇੱਕ ਸਾਈਡ ਤੇ ਮੈਂ ਲਗਾਈ ਹੋਈ ਆ ਤੇ ਦੂਸਰੀ ਸਾਈਡ ਤੇ ਤੁਹਾਨੂੰ ਲਗਾ ਕੇ ਦਿਖਾਵਾਂਗੀ। ਆ ਵੇਖੋ, ਇਸ ਤਰੀਕੇ ਦੇ ਨਾਲ ਹੁਣ ਇਹ ਪੱਟੀ ਨੂੰ ਪਹਿਲਾਂ ਇਸ ਤਰ੍ਹਾਂ ਫੋਲਡ ਕਰ ਲੈਣਾ ਉੱਪਰੋਂ, ਫਿਰ ਇੱਧਰ ਵਾਲੀ ਸਾਈਡ ਨੂੰ ਵੀ ਫੋਲਡ ਕਰ ਲੈਣਾ। ਜਿਸ ਤਰ੍ਹਾਂ ਤੁਹਾਨੂੰ ਦੱਸਿਆ ਮੈਂ ਤਹਿ ਜਿਹੜੀ ਆ ਉਹ ਬਿਠਾਈ ਹੋਈ ਆ ਤੇ ਇੱਥੋਂ ਆਪਾਂ ਲਗਾਉਣੀ ਜਿਹੜੀ ਉਹ ਸ਼ੁਰੂ ਕਰਾਂਗੇ ਇਸ ਤਰੀਕੇ ਦੇ ਨਾਲ। ਤੇ ਜ਼ਿਆਦਾ ਇਹਦੀ ਪ੍ਰੋਬਲਮ ਹੁੰਦੀ ਆ ਕਿ ਇਹਨੂੰ ਆਪਾਂ ਕਾਰਨਰ ਤੋਂ ਕਿਵੇਂ ਲਗਾਉਣਾ, ਜਿੱਥੋਂ ਸਾਡੀ ਚਾਕ ਖਤਮ ਹੋ ਕੇ ਘੇਰਾ ਸ਼ੁਰੂ ਹੋਣਾ ਆ, ਉੱਥੋਂ ਆਪਾਂ ਇਹਨੂੰ ਕਿਸ ਤਰੀਕੇ ਦੇ ਨਾਲ ਲਗਾਉਣਾ ਆ। ਇਹ ਵੇਖੋ, ਜਿੰਨੀ ਜਿੰਨੀ ਤੁਹਾਡੀ ਜਿਹੜੀ ਆ ਤੁਸੀਂ ਦਿਖਾਉਣੀ ਚਾਹੁੰਦੇ ਹੋ, ਜਿੰਨੀ ਜਿੰਨੀ, ਉਸ ਦੇ ਹਿਸਾਬ ਨਾਲ ਤੁਸੀਂ ਇਹ ਜਿਹੜੀ ਹੈ ਇਹਦੇ ਉੱਪਰ ਸਿਲਾਈ ਲਗਾਉਂਦੇ ਜਾਣਾ। ਇਸ ਤਰੀਕੇ ਦੇ ਨਾਲ ਆਪਾਂ ਜਿੱਥੇ ਨਿਸ਼ਾਨ ਲਗਾਇਆ ਹੋਇਆ ਹੈ ਉੱਥੇ ਇਸ ਨੂੰ ਮੈਂ ਰੱਖਦੀ ਜਾਣਾ ਆ ਤੇ ਇਸ ਤਰੀਕੇ ਦੇ ਨਾਲ ਆਪਾਂ ਇਸ ਨੂੰ ਸਿਲਾਈ ਜਿਹੜੀ ਆ ਉਹ ਲਗਾਉਂਦੇ ਜਾਣਾ ਹੈ। ਬਹੁਤ ਜ਼ਿਆਦਾ ਕਾਹਲੀ ਨਹੀਂ ਕਰਨੀ, ਆਰਾਮ ਦੇ ਨਾਲ ਇਸ ਤਰ੍ਹਾਂ ਦਾ ਕੰਮ ਜਿਹੜਾ ਕਰਨਾ ਆ ਤਾਂ ਕਿ ਸਾਡੀ ਜਿਹੜੀ ਆ ਬਹੁਤ ਜ਼ਿਆਦਾ ਸਫਾਈ ਆਏ ਤੇ ਪ੍ਰੋਫੈਸ਼ਨਲ ਦੀ ਤਰ੍ਹਾਂ ਆਪਾਂ ਜਿਹੜਾ ਆਪਣੇ ਘਰ ਦੇ ਵਿੱਚ ਹੀ ਸੂਟ ਜਿਹੜਾ ਬਣਾ ਕੇ ਰੈਡੀ ਕਰ ਸਕੀਏ। ਤੇ ਇਹਦੇ ਨਾਲ ਮੈਚਿੰਗ ਪਿੰਕ ਕਲਰ ਦੀ ਸਲਵਾਰ ਆ ਤੇ ਉੱਪਰ ਇਸ ਤੇ ਆਪਾਂ ਰਿਬਨ ਵਾਲੀ ਜਿਹੜੀ ਉਹ ਇੰਬੋਡਰੀ ਕੀਤੀ ਹੋਈ ਆ ਤੇ ਉਹ ਵੀ ਤੁਹਾਨੂੰ ਦਿਖਾਉਂਦੇ ਆ। ਜਦੋਂ ਸੂਟ ਦੀ ਪੂਰੀ ਲੁੱਕ ਬਣ ਜਾਏਗੀ, ਉਹਦੀ ਵੀ ਆਪਾਂ ਇੱਕ ਵੀਡੀਓ ਜਿਹੜੀ ਆ ਉਹ ਅਪਲੋਡ ਕਰਾਂਗੇ। ਇਹ ਵੇਖੋ, ਇਸ ਤਰੀਕੇ ਦੇ ਨਾਲ ਆਪਾਂ ਇਹ ਲਗਾਉਂਦੇ ਜਾਣਾ ਹੈ।
ਹੁਣ ਇੱਥੇ ਆ ਕੇ ਸਾਡੇ ਜਿਹੜੀ ਆ ਚਾਕ ਉਹ ਖਤਮ ਹੋ ਗਈ ਆ। ਇੱਥੋਂ ਆਪਾਂ ਹੁਣ ਕੀ ਕਰਨਾ ਹੈ, ਇੱਥੋਂ ਤੱਕ ਲੈਸ ਜਿਹੜੀ ਆ ਉਹ ਲਗਾ ਲੈਣੀ, ਇੱਥੋਂ ਤੱਕ ਲੈਸ ਲਗਾ ਲੈਣੀ ਆ। ਫਿਰ ਉਸ ਤੋਂ ਬਾਅਦ ਕੀ ਕਰਨਾ ਹੈ, ਥੋੜ੍ਹੀ ਜਿੰਨੀ ਸਿਲਾਈ ਅੱਗੇ ਲਿਆ ਕੇ ਇਹਨੂੰ ਬਾਹਰ ਕੱਢ ਲੈਣਾ ਵਾ। ਇਸ ਤਰੀਕੇ ਦੇ ਨਾਲ ਇਹਨੂੰ ਆਪਾਂ ਕੈਂਚੀ ਦੇ ਨਾਲ ਕੱਟ ਕਰ ਲੈਣਾ। ਫਿਰ ਇਸ ਤੋਂ ਬਾਅਦ ਇਹਨੂੰ ਇਸ ਸਾਈਡ ਨੂੰ ਘੁਮਾ ਲੈਣਾ ਆ ਤੇ ਇਸ ਤਰ੍ਹਾਂ ਕਰ ਲੈਣਾ। ਵੇਖੋ, ਇਸ ਤਰੀਕੇ ਦੇ ਨਾਲ ਆਪਾਂ ਕਰ ਲਿਆ ਹੈ। ਵੇਖੋ, ਇੱਥੇ ਸਾਡਾ ਆਉਣਾ ਹੈ ਤੇ ਇੰਜ ਕਰਕੇ ਆਪਾਂ ਹੁਣ ਇਹਨੂੰ ਇਹ ਨੀਚੇ ਵਾਲੇ ਪਾਸੇ ਨੂੰ ਆਪਾਂ ਇਸ ਤਰੀਕੇ ਦੇ ਨਾਲ ਰੱਖਾਂਗੇ ਤੇ ਦੁਬਾਰਾ ਫਿਰ ਇੱਧਰ ਘੇਰੇ ਵਾਲੀ ਸਾਈਡ ਤੇ ਆਪਾਂ ਜਿਹੜੀ ਆ ਉਹ ਪੱਟੀ ਲਗਾਉਣੀ ਸ਼ੁਰੂ ਕਰਾਂਗੇ। ਬਿਲਕੁਲ ਉਸੇ ਤਰ੍ਹਾਂ ਜਿਸ ਤਰੀਕੇ ਦੇ ਨਾਲ ਆਪਾਂ ਉਧਰ ਲਗਾਈ ਹੈ। ਕਾਹਲੀ ਬਿਲਕੁਲ ਵੀ ਨਹੀਂ ਕਰਨੀ, ਬਿਲਕੁਲ ਆਰਾਮ ਦੇ ਨਾਲ ਜਿੱਥੇ ਜਿੱਥੇ ਤੁਸੀਂ ਆਪਣਾ ਨਿਸ਼ਾਨ ਲਗਾਇਆ ਹੋਇਆ ਆ ਘੇਰੇ ਚਾਕਾਂ ਦਾ, ਉੱਥੇ ਉੱਥੇ ਤੁਸੀਂ ਇਹ ਵਾਲੀ ਜਿਹੜੀ ਆ ਸਿਲਾਈ ਉਹ ਲਗਾਉਂਦੇ ਜਾਣਾ ਆ ਤੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇਹ ਬਣ ਕੇ ਤੇ ਰੈਡੀ ਹੁੰਦਾ ਜਾਏਗਾ। ਇੱਧਰ ਵਾਲੀ ਸਾਈਡ ਵੀ ਅੱਗੋਂ ਜਾ ਕੇ ਤੁਹਾਨੂੰ ਕੋਰਨਰ ਤੇ ਮੈਂ ਦੱਸਦੀ ਹਾਂ। ਇਸੇ ਤਰੀਕੇ ਦੇ ਨਾਲ ਹੀ ਆਪਾਂ ਆਪਣੇ ਦੁਪੱਟਿਆਂ ਨੂੰ ਵੀ ਰੈਡੀ ਕਰ ਸਕਦੇ ਹਾਂ। ਇਹ ਵੇਖੋ, ਇੱਥੋਂ ਤੱਕ ਹੁਣ ਇਹ ਅੱਗੇ ਮੇਰਾ ਨਿਸ਼ਾਨ ਆ ਗਿਆ, ਜਿੱਥੇ ਆਪਾਂ ਮਤਲਬ ਘੇਰਾ ਖਤਮ ਹੋ ਕੇ ਫਿਰ ਦੂਸਰੀ ਜਿਹੜੀ ਚਾਕ ਆ ਉਹ ਸ਼ੁਰੂ ਹੋਣੀ ਆ। ਇੱਥੋਂ ਤੱਕ ਸਿਲਾਈ ਆਪਾਂ ਇਸ ਤਰੀਕੇ ਦੇ ਨਾਲ ਲਗਾ ਲਈ ਆ। ਹੁਣ ਇਹਨੂੰ ਇਸ ਤਰ੍ਹਾਂ ਮਸ਼ੀਨ ਦੇ ਵਿੱਚੋਂ ਬਾਹਰ ਕੱਢਣ ਦੀ ਵੀ ਨਹੀਂ ਜ਼ਰੂਰਤ, ਇਸ ਤਰੀਕੇ ਦੇ ਨਾਲ ਤੁਸੀਂ ਕਰ ਲਓ। ਥੋੜ੍ਹਾ ਧਾਗਾ ਜਿਹੜਾ ਉਹਨੂੰ ਲੂਜ਼ ਕਰ ਲਓ। ਇਹ ਵੇਖੋ, ਇਸ ਤਰ੍ਹਾਂ ਕਰਕੇ ਤੇ ਇੱਥੇ ਦੁਬਾਰਾ ਆਪਾਂ ਸਿਲਾਈ ਲਗਾਉਣੀ ਜਿਹੜੀ ਆ ਉਹ ਸ਼ੁਰੂ ਕਰ ਦਾਂਗੇ। ਤੇ ਇਹ ਜਿਹੜਾ ਕਾਰਨਰ ਤੋਂ ਵੀ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇਹ ਤਿਆਰ ਹੋ ਜਾਂਦਾ ਵਾ। ਐਂਡ ਤੱਕ ਆਪਾਂ ਲਗਾਉਂਦੇ ਜਾਣਾ ਹੈ, ਜਿੱਥੋਂ ਤੱਕ ਸਾਡੀ ਚਾਕ ਹੈ। ਇੱਕ ਪਾਸੇ ਨੂੰ ਮੈਂ ਪਹਿਲਾਂ ਹੀ ਲਗਾ ਲਈ ਸੀ ਤੇ ਦੂਸਰੇ ਪਾਸੇ ਨੂੰ ਮੈਂ ਸੋਚਿਆ ਆਪਣੇ ਵਿਊਅਰਸ ਨੂੰ ਵੀ ਦੱਸਦਾਂ ਲਗਾ ਕੇ ਕਿ ਕਿਸ ਤਰੀਕੇ ਦੇ ਨਾਲ ਆਪਾਂ ਇਹ ਜਿਹੜੀ ਲੈਸ ਆ ਉਹ ਲਗਾਉਣੀ ਆ। ਇਸ ਤਰੀਕੇ ਦੇ ਨਾਲ ਤੁਸੀਂ ਕੋਈ ਲੈਸ ਵੀ ਲਗਾ ਸਕਦੇ ਜੇ ਤੇ ਪਾਈਪਿੰਗ ਵੀ ਲਗਾ ਸਕਦੇ। ਜੇ ਤੁਸੀਂ ਪਾਈਪਿੰਗ ਲਗਾਉਣੀ ਆ ਤੇ ਪਾਈਪਿੰਗ ਵੀ ਲਗਾ ਸਕਦੇ। ਪਾਈਪਿੰਗ ਲਗਾਉਣ ਦਾ ਇੱਕ ਹੋਰ ਵੀ ਤਰੀਕਾ ਹੈਗਾ ਕਿ ਜਿਹੜੀ ਪਹਿਲਾਂ ਆਪਾਂ ਪੱਟੀ ਦੇ ਨਾਲ ਅਟੈਚ ਕਰ ਲੈਣੀ ਆ। ਕਿਸੇ ਅਗਲੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇਹ ਵੀ ਦੱਸਾਂਗੀ ਕਿ ਪੱਟੀ ਦੇ ਨਾਲ ਪਹਿਲਾਂ ਪਾਈਪਿੰਗ ਜਿਹੜੀ ਆ ਉਹ ਅਟੈਚ ਕਰ ਲੈਣੀ ਆ, ਉਸ ਤੋਂ ਬਾਅਦ ਆਪਾਂ ਸ਼ਰਟ ਦੇ ਨਾਲ ਜਿਹੜੇ ਆਪਣੇ ਇਹਨੂੰ ਜੋੜਨਾ ਹੈ। ਕਈ ਵਾਰ ਜੇ, ਇਹ ਤੇ ਮੈਂ ਮੈਚਿੰਗ ਬਣਾ ਰਹੀ ਹਾਂ, ਜੇ ਤੁਹਾਡੇ ਕੋਲ ਕਿਸੇ ਟਾਈਮ ਕੱਪੜਾ ਘੱਟ ਹੋਏ, ਮਤਲਬ ਫੋਲਡ ਕਰਨ ਵਾਸਤੇ ਕੱਪੜਾ ਨਾ ਹੋਏ, ਤੇ ਤੁਸੀਂ ਤਾਂ ਵੀ ਸੂਟ ਦੇ ਨਾਲ ਦਾ ਸੇਮ ਕੱਪੜਾ ਜਿਹੜਾ ਆ ਉਹ ਇੱਥੇ ਲਗਾ ਸਕਦੇ ਜੇ। ਸੂਟ ਦੇ ਨਾਲ ਦਾ ਕੱਪੜਾ ਹੀ ਆਪਾਂ ਲਗਾ ਲੈਣਾ। ਇੱਥੇ ਹੁਣ ਲੈਸ ਵੀ ਕਟਿੰਗ ਕਰ ਦੇਣੀ ਆ ਤੇ ਇਹ ਜਿਹੜਾ ਐਕਸਟਰਾ ਜਿਹੜੀ ਪੱਟੀ ਆ, ਉਹਨੂੰ ਵੀ ਆਪਾਂ ਕੱਟ ਕਰ ਦੇਣਾ। ਇਸ ਤਰ੍ਹਾਂ ਰੱਖਦੇ ਹੋਏ ਇਹਨੂੰ ਵੀ ਉੱਪਰੋਂ ਫੋਲਡ ਕਰ ਦੇਵਾਂਗੇ ਤਾਂ ਕਿ ਇਸ ਦੇ ਧਾਗੇ ਨਾ ਨਿਕਲਣ। ਇਸ ਤਰੀਕੇ ਦੇ ਨਾਲ ਇੱਥੋਂ ਥੋੜ੍ਹੀ ਜਿਹੀ ਆਪਾਂ ਪੱਕੀ ਕਰ ਦੇਣੀ ਆ ਸਿਲਾਈ। ਇਹ ਹੁਣ ਕੱਟ ਕਰ ਲਿਆ। ਹੁਣ ਤੁਹਾਨੂੰ ਇਸ ਦੀਆਂ ਕਾਰਨਰਾਂ ਮੈਂ ਦਿਖਾਉਂਦੀ ਆ ਕਿ ਵੇਖੋ ਕਿੰਨੀ ਵਧੀਆ ਜਿਹੜੀ ਫਿਨਿਸ਼ਿੰਗ ਆਈ ਆ ਕਾਰਨਰ ਤੇ, ਬਿਲਕੁਲ ਵਧੀਆ ਤਰੀਕੇ ਦੇ ਨਾਲ ਬਣਿਆ ਹੋਇਆ ਹੈ ਤੇ ਉਲਟੀ ਸਾਈਡ ਤੋਂ ਇਹ ਇਸ ਤਰ੍ਹਾਂ ਬਣ ਗਿਆ। ਇਹਨੂੰ ਹੁਣ ਆਪਾਂ ਇੱਥੇ ਤਰਪਾਈ ਕਰ ਲੈਣੀ ਆ, ਮਤਲਬ ਇੱਥੋਂ ਆਪਾਂ ਫੋਲਡ ਕਰ ਲੈਣਾ, ਕਿਉਂਕਿ ਇਹ ਕੰਨੀ ਨਜ਼ਰ ਆਉਂਦੀ ਉੱਦਾਂ। ਕੰਨੀ ਜਿਹੜੀ ਆਪਾਂ ਇਹਨੂੰ ਇਸ ਤਰ੍ਹਾਂ ਰੱਖ ਕੇ ਤੇ ਇਸ ਤਰੀਕੇ ਦੇ ਨਾਲ ਇਹਨੂੰ ਆਪਾਂ ਤਰਪਾਈ ਕਰ ਲੈਣਾ। ਜੇਕਰ ਤੁਹਾਡਾ ਦੁਪੱਟਾ ਆ ਤੇ ਤੁਸੀਂ ਇੱਥੇ ਸਿਲਾਈ ਵੀ ਲਗਾ ਸਕਦੇ ਹੋ, ਪਰ ਸ਼ਰਟ ਦੇ ਉੱਪਰ ਆਪਾਂ ਇੱਥੇ ਸਿਲਾਈ ਨਹੀਂ ਲਗਾਵਾਂਗੇ। ਇਹ ਵੇਖੋ, ਸਾਰੇ ਕਾਰਨਰ ਜਿਹੜੇ ਇਸੇ ਤਰੀਕੇ ਦੇ ਨਾਲ ਸਾਡੇ ਜਿਹੜੇ ਆ ਬਿਲਕੁਲ ਪਰਫੈਕਟ ਤਰੀਕੇ ਦੇ ਨਾਲ ਬਣ ਕੇ ਤੇ ਰੈਡੀ ਹੋਏ ਆ। ਵਾਧੂ ਜਿਹੜੇ ਧਾਗੇ ਵਗੈਰਾ ਉਹ ਆਪਾਂ ਕੱਟ ਕਰ ਦਾਂਗੇ। ਆ ਵੇਖੋ, ਸਾਰੇ ਕਾਰਨਰ ਬਿਲਕੁਲ ਪਰਫੈਕਟ ਤਰੀਕੇ ਦੇ ਨਾਲ ਹੋਏ ਆ ਤੇ ਇੱਥੋਂ ਉੱਪਰ ਜਿਹੜੇ ਚਾਕ ਤੋਂ ਉਹ ਵੀ ਇਸ ਤਰੀਕੇ ਦੇ ਨਾਲ ਆਪਾਂ ਇਹਨੂੰ ਬਿਲਕੁਲ ਪ੍ਰੋਫੈਸ਼ਨਲ ਦੀ ਤਰ੍ਹਾਂ ਰੈਡੀ ਕੀਤਾ ਹੋਇਆ ਆ। ਆਹ ਵੇਖੋ, ਸਾਰੇ ਕਾਰਨਰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਜਿਹੜੇ ਰੈਡੀ ਹੋਏ ਆ ਤੇ ਇਹਦੇ ਉੱਪਰ ਇਹ ਰਿਬਨ ਵਾਲੀ ਆਪਾਂ ਕਢਾਈ ਕੀਤੀ ਹੋਈ ਹੈ। ਜੇਕਰ ਤੁਸੀਂ ਇਸ ਤਰ੍ਹਾਂ ਦੀਆਂ ਕਢਾਈਆਂ ਸਿੱਖਣੀਆਂ ਹੈ ਤੇ ਤੁਸੀਂ ਮੇਰੇ ਚੈਨਲ ਤੇ ਵਿਜ਼ਿਟ ਕਰ ਸਕਦੇ ਹੋ। ਉੱਥੇ ਮੈਂ ਹੱਥ ਦੀ ਕਢਾਈ ਦੀਆਂ ਜਿਹੜੀਆਂ ਵੀਡੀਓ ਸ਼ੁਰੂ ਕੀਤੀਆਂ ਹੋਈਆਂ ਨੇ, ਪਲੇਲਿਸਟ ਤਿਆਰ ਕੀਤੀ ਹੋਈ ਹੈ, ਸਟਾਰਟਿੰਗ ਤੋਂ ਆਪਾਂ ਜਿਹੜੀ ਆ ਉਹ ਤੁਹਾਨੂੰ ਬਣਾਉਣੀ ਦੱਸ ਰਹੇ ਹਾਂ। ਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਆ, ਪਾਈਪਿੰਗ ਲਗਾਉਣ ਦਾ ਤਰੀਕਾ ਪਸੰਦ ਆਇਆ ਆ, ਤੇ ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਵਿੱਚ। ਐਂਡ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।